ਪਿਛਲੇ ਤਕਰੀਬਨ ਤਿੰਨ ਸਾਲ ਤੋਂ ਆਪਣੀ ਭਰਤੀ ਬੈਕਲਾਗ ਸਮੇਤ ਹੋਰਨਾਂ ਮੰਗਾਂ ਪੂਰੀਆਂ ਹੋਣ ਦੀ ਉਡੀਕ ਕਰ ਰਹੇ ਈਟੀਟੀ ਬੇਰੁਜ਼ਗਾਰ ਯੂਨੀਅਨ ਪੰਜਾਬ ਦੇ ਆਗੂਆਂ ਨੇ ਅੱਜ ਸੰਗਰੂਰ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਸਾਹਮਣੇ ਰੋਸ ਪ੍ਰਦਰਸ਼ਨ ਕੀਤਾ। ਬੇਰੁਜ਼ਗਾਰ ਅਧਿਆਪਕਾਂ ਨੇ ਬਸੰਤ ਪੰਚਮੀ ਵਾਲੇ ਦਿਨ ਪਤੰਗਾਂ ਉੱਪਰ ਨਾਅਰੇ ਲਿਖ ਕੇ ਸੰਕੇਤਕ ਰੂਪ 'ਚ ਇਹ ਤਿਉਹਾਰ ਮਨਾਇਆ। ਆਗੂਆਂ ਨੇ ਦੱਸਿਆ ਕਿ ਪਿਛਲੇ ਪਚਾਨਵੇਂ ਦਿਨਾਂ ਤੋਂ ਬੇਰੁਜ਼ਗਾਰਾਂ ਦਾ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ 'ਚ ਪੱਕਾ ਧਰਨਾ ਚੱਲ ਰਿਹਾ। ਬੈਕਲਾਗ ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਈਟੀਟੀ ਕਾਡਰ ਦੀ ਪੰਜ ਹਜ਼ਾਰ ਨੌਂ ਸੌ ਚੁਰਾਨਵੇਂ ਭਰਤੀ ਦਾ ਇਸ਼ਤਿਹਾਰ ਆਏ ਨੂੰ ਤਕਰੀਬਨ ਤਿੰਨ ਸਾਲ ਹੋਣ ਜਾ ਰਹੇ ਨੇ, ਜਿਸ ਵਿੱਚ ਦੋ ਹਜ਼ਾਰ ਨੌਂ ਸੌ ਚੁਰਾਨਵੇਂ ਬੈਕਲੌਗ ਪੋਸਟਾਂ ਵੀ ਨੇ, ਪਰ ਅਜੇ ਤੱਕ ਇੱਕ ਵੀ ਉਮੀਦਵਾਰ ਨੂੰ ਸੇਵਾ ਦਾ ਮੌਕਾ ਨਹੀਂ ਦਿੱਤਾ ਗਿਆ। ਆਗੂਆਂ ਨੇ ਕਿਹਾ ਕਿ ਜੇ ਉਹਨਾਂ ਦੀਆਂ ਮੰਗਾਂ ਤੇ ਫੌਰੀ ਧਿਆਨ ਨਾ ਦਿੱਤਾ ਗਿਆ ਤਾਂ ਭਵਿੱਖ ਵਿੱਚ ਉਹ ਆਪਣਾ ਸੰਘਰਸ਼ ਹੋਰ ਤੇਜ਼ ਕਰਨਗੇ।
ਸਾਨੂੰ ਲਗਾਤਾਰ ਜਿਹੜਾ ਤਿੰਨ ਸਾਲ ਹੋ ਗਏ ਤਕਰੀਬਨ ਹੀ ਭਰਤੀ ਆਈ ਨੂੰ। ਅਸੀਂ ਬਹੁਤ ਵਾਰੀ, ਅੱਜ ਪਹਿਲੀ ਵਾਰੀ ਨਹੀਂ ਇੱਥੇ ਆਏ, ਬਹੁਤ ਵਾਰੀ ਇੱਥੋਂ ਇੱਥੇ ਆਏ ਆ ਤੇ ਕਿੰਨੀ ਵਾਰੀ ਜਿਹੜਾ ਸਾਨੂੰ ਨੌਕਰੀ ਦੀ ਦੇਣ ਦੀ ਬਜਾਏ ਜਿਹੜਾ ਇੱਥੋਂ ਲਾਠੀ ਚਾਰਜ ਦੇ ਰੂਪ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਡੰਡੇ ਵਰਾਏ ਜਾਂਦੇ ਆ, ਭੈਣਾਂ ਦੀਆਂ ਚੁੰਨੀਆਂ ਉਤਾਰੀਆਂ ਜਾਂਦੀਆਂ ਨੇ, ਵੀਰਾਂ ਦੀਆਂ ਜਿਹੜੀਆਂ ਪੱਗਾਂ ਉਤਾਰੀਆਂ ਜਾਂਦੀਆਂ ਨੇ। ਇਸ ਤਰੀਕੇ ਦੇ ਨਾਲ ਮਿਲਣੀ ਤਾਂ ਸਾਨੂੰ ਨੌਕਰੀ ਚਾਹੀਦੀ ਹੈ, ਭੇਜਣਾ ਸਾਨੂੰ ਸਕੂਲਾਂ ਦੇ ਵਿੱਚ ਚਾਹੀਦਾ, ਪਰ ਇਹ ਥਾਣੇ ਕਚਹਿਰੀਆਂ ਦੇ ਵਿੱਚ ਜਿਹੜਾ ਸਾਨੂੰ ਭੇਜਦੇ ਆ, ਜੇਲ੍ਹਾਂ ਦੇ ਵਿੱਚ ਭੇਜਦੇ ਆ ਜੀ। ਉਹਨਾਂ ਸਾਰੀਆਂ ਚੀਜ਼ਾਂ ਤੋਂ ਅੱਕ ਕੇ ਹੀ ਅਸੀਂ ਹੁਣ ਇਸ ਤਰੀਕੇ ਦੇ ਐਕਸ਼ਨ ਜਿਹੜਾ ਕਰ ਰਹੇ ਆ, ਸੰਘਰਸ਼ ਕਰ ਰਹੇ ਆ। ਸਾਨੂੰ ਰੁਜ਼ਗਾਰ ਚਾਹੀਦਾ।
ਅਸੀਂ ਵੀ ਦੂਜੇ ਸਾਥੀਆਂ ਚੌਵੀ ਅਠਾਹਠ ਦੇ ਨਾਲ ਚਾਰ ਚਾਰ ਪੇਪਰ ਕਲੀਅਰ ਕਰਕੇ ਬੈਠੇ ਆ, ਤੇ ਮਤਲਬ ਸਾਨੂੰ ਇਹ ਆ ਕਿ ਸਾਡਾ ਬੈਕਲੌਗ ਦਾ ਮੁੱਦਾ ਵੀ ਜਿਹੜਾ ਕਿ ਉਨੱਤੀ ਸੌ ਚੁਰਾਨਵੇਂ ਉਨਾਹਠ ਸੌ ਚੁਰਾਨਵੇਂ ਭਰਤੀ ਦੇ ਵਿੱਚ, ਉਹ ਵੀ ਬਿਲਕੁਲ ਨਾਲ ਹੀ ਸਿੰਗਲ ਲਿਸਟ ਦੇ ਵਿੱਚ ਪੂਰਾ ਕੀਤਾ ਜਾਵੇ, ਜੋ ਕਿ ਹੁਣ ਇਹ ਸਰਕਾਰ ਫਿਲਟਰ ਲਾ ਰਹੀ ਆ, ਕਦੇ ਈਐਸਐਮ ਦਾ ਕਰਕੇ ਲਾ ਰਹੀ ਆ, ਈਐਸਐਮ ਦੀ ਲਿਸਟ ਨਹੀਂ ਪਾ ਰਹੀ, ਉਹਦੇ ਕਰਕੇ ਬੱਚੇ ਬਾਹਰ ਹੋ ਰਹੇ ਆ।